Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੁਖਬੀਰ ਬਾਦਲ ਦੇ ਸੁੱਖ ਵਿਲਾਸ ਹੋਟਲ ਤੇ ਪੰਜਾਬ ਸਰਕਾਰ ਕਰੇਗੀ ਕਬਜ਼ਾ, ਮੁੱਖ ਮੰਤਰੀ bhagwant mann ਨੇ ਕਰਤਾ ਐਲਾਨ। ਪੰਜਾਬ ਦੀਆਂ ਮੰਡੀਆਂ 'ਚ ਕਣਕ ਦੀ ਖਰੀਦ ਬਾਰੇ ਪੰਜਾਬ ਸਰਕਾਰ ਵੱਲੋਂ ਵੱਡੀ ਖਬਰ, ਸੌ ਫੀਸਦੀ ਹੋਈ ਖਰੀਦ, ਕਿਸਾਨਾਂ ਨੂੰ ਪੱਚੀ ਹਜ਼ਾਰ ਤਿੰਨ ਸੌ ਸਤਾਸੀ ਕਰੋੜ ਅੱਠ ਲੱਖ ਰੁਪਏ ਕੀਤੇ ਜਾਰੀ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਤੋਂ ਵੱਡਾ ਝਟਕਾ, ਕੋਰਟ ਨੇ ਵੀਹ ਮਈ ਤੱਕ ਵਧਾਈ ਨਿਆਂਇਕ ਹਿਰਾਸਤ। ਪੰਜਾਬ ਕਾਂਗਰਸ ਦੇ ਲੋਕ ਸਭਾ ਉਮੀਦਵਾਰਾਂ ਬਾਰੇ ਵੱਡੀ ਖਬਰ, ਨਾਮਜ਼ਦਗੀ ਪੱਤਰ ਦਾਖਲ ਕਰਨ ਦੀਆਂ ਤਰੀਕਾਂ ਹੋਈਆਂ ਜਾਰੀ। ਪੰਜਾਬ 'ਚ ਬੀਜੇਪੀ ਨੂੰ ਵੱਡਾ ਝਟਕਾ, ਰਵੀਪ੍ਰੀਤ ਸਿੰਘ ਸਿੱਧੂ ਨੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਦਿੱਤਾ ਅਸਤੀਫਾ, ਅਕਾਲੀ ਦਲ 'ਚ ਹੋ ਸਕਦੇ ਨੇ ਸ਼ਾਮਿਲ। ਪੰਜਾਬ 'ਚ ਲਗਾਤਾਰ ਵੱਧ ਰਹੀ ਹੈ ਗਰਮੀ, ਪਾਰਾ ਚਾਲੀ ਤੋਂ ਪਾਰ, ਇਸ ਦਿਨ ਪਵੇਗਾ ਮੀਂਹ। ਫਿਰੋਜ਼ਪੁਰ ਸੀਟ ਤੇ ਕਾਂਗਰਸ ਨੇ ਐਲਾਨਿਆ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਨੂੰ ਦਿੱਤੀ ਟਿਕਟ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸੁਖਬੀਰ ਸਿੰਘ ਬਾਦਲ ਤੇ ਵੱਡਾ ਹਮਲਾ ਬੋਲਿਆ ਹੈ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਨੇ ਸੱਤਾ 'ਚ ਰਹਿੰਦਿਆਂ ਪੰਜਾਬ ਨੂੰ ਲੁੱਟਿਆ ਤੇ ਨੌਜਵਾਨ ਪੀੜ੍ਹੀ ਨੂੰ ਬਰਬਾਦ ਕੀਤਾ ਹੈ। ਉਹਨਾਂ ਨੇ ਪਹਾੜਾਂ ਵਿੱਚ ਆਪਣੇ ਲਈ ਇੱਕ ਲਗਜ਼ਰੀ ਹੋਟਲ ਬਣਾਇਆ ਹੈ, ਜਿਸ ਦਾ ਕਿਰਾਇਆ ਸੱਤ ਲੱਖ ਰੁਪਏ ਪ੍ਰਤੀ ਰਾਤ ਹੈ। ਉਸ ਹੋਟਲ ਦੇ ਹਰ ਕਮਰੇ ਦੇ ਨਾਲ ਇੱਕ ਨਿੱਜੀ ਪੂਲ ਹੈ। ਸੀਐਮ bhagwant mann ਨੇ ਕਿਹਾ ਕਿ ਮੈਂ ਉਸ ਜ਼ਮੀਨ ਨੂੰ ਬਾਦਲ ਪਰਿਵਾਰ ਤੋਂ ਛੁਡਵਾ ਕੇ ਪੰਜਾਬ ਸਰਕਾਰ ਦਾ ਕਬਜ਼ਾ ਕਰਵਾਵਾਂਗਾ, ਫਿਰ ਅਸੀਂ ਇਸ ਨੂੰ ਸਕੂਲ ਵਿੱਚ ਬਦਲ ਦੇਵਾਂਗੇ ਅਤੇ ਉਹ ਸਕੂਲ ਅਜਿਹਾ ਪਹਿਲਾ ਸਕੂਲ ਹੋਵੇਗਾ ਜਿਸ ਦੇ ਹਰ ਕਲਾਸਰੂਮ ਵਿੱਚ ਇੱਕ ਪੂਲ ਹੋਵੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵੱਡੇ ਅਤੇ ਖਾਨਦਾਨੀ ਸਿਆਸਤਦਾਨ ਇਸ ਗੱਲ ਤੋਂ ਬਹੁਤ ਦੁਖੀ ਹਨ ਕਿ ਆਮ ਪਰਿਵਾਰਾਂ ਦੇ ਲੋਕ ਵਿਧਾਇਕ, ਮੰਤਰੀ ਅਤੇ ਮੁੱਖ ਮੰਤਰੀ ਕਿਵੇਂ ਬਣ ਗਏ। ਇਹ ਲੋਕ ਸੱਤਾ ਨੂੰ ਆਪਣੀ ਪਰਿਵਾਰਿਕ ਜਾਇਦਾਦ ਸਮਝਦੇ ਸਨ। ਉਹਨਾਂ ਨੇ ਬਾਦਲ ਪਰਿਵਾਰ ਨੂੰ ਆੜੇ ਹੱਥੀਂ ਲੈਂਦਿਆਂ ਕਿਹਾ ਕਿ ਬਾਦਲ ਪਰਿਵਾਰ ਦੇ ਸਾਰੇ ਲੋਕ ਹੀ ਚੋਣਾਂ ਹਾਰ ਚੁੱਕੇ ਹਨ, ਸਿਰਫ ਹਰਸਿਮਰਤ ਕੌਰ ਬਾਦਲ ਹੀ ਬਚੀ ਹੈ। ਇਸ ਚੋਣਾਂ ਵਿੱਚ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਦੀ ਜ਼ਮਾਨਤ ਜ਼ਬਤ ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਬਾਦਲ ਪਰਿਵਾਰ ਵਿੱਚ ਹਰ ਕੋਈ ਹਾਰ ਜਾਵੇਗਾ। ਫਿਰ ਲੋਕ ਇੱਕ ਦੂਜੇ ਤੇ ਦੋਸ਼ ਨਹੀਂ ਲਗਾਉਣਗੇ ਕਿ ਤੁਸੀਂ ਹਾਰ ਗਏ, ਕਿਉਂਕਿ ਹਰ ਕੋਈ ਹਾਰਿਆ ਹੋਵੇਗਾ। ਹਾੜੀ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਪੰਜਾਬ ਦੀਆਂ ਮੰਡੀਆਂ ਵਿੱਚ ਹੁਣ ਤੱਕ ਪਹੁੰਚੀ ਕਣਕ ਦੀ ਲਗਭਗ ਸੌ ਫੀਸਦੀ ਖਰੀਦ ਹੋ ਚੁੱਕੀ ਹੈ ਅਤੇ ਅਗਾਂਹ ਵੀ ਮੰਡੀਆਂ ਵਿੱਚ ਆਉਣ ਵਾਲੀਆਂ ਕਣਕ ਦੀ ਖਰੀਦ ਨੂੰ ਤੁਰੰਤ ਨੇਪਰੇ ਚਾੜ੍ਹਿਆ ਜਾਵੇਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸ਼ਟ ਨੇ ਮੰਡੀਆਂ ਵਿੱਚ ਚੱਲ ਰਹੇ ਖਰੀਦ ਕਾਰਜਾਂ ਦਾ ਜਾਇਜ਼ਾ ਲੈਣ ਮਗਰੋਂ ਕੀਤਾ ਹੈ। ਉਹਨਾਂ ਦੱਸਿਆ ਕਿ ਪੰਜਾਬ ਵਿੱਚ ਰਾਜ ਦੀਆਂ ਮੰਡੀਆਂ ਵਿੱਚ ਹੁਣ ਤੱਕ ਇੱਕ ਸੌ ਤੇਈ ਪੁਆਇੰਟ ਇਕਿਆਸੀ ਲੱਖ ਮੈਟ੍ਰਿਕ ਟਨ ਕਣਕ ਦੀ ਆਮਦ ਹੋ ਚੁੱਕੀ ਹੈ, ਜਿਸ ਵਿੱਚੋਂ ਇੱਕ ਸੌ ਤੇਈ ਪੁਆਇੰਟ ਛੱਬੀ ਲੱਖ ਮੈਟ੍ਰਿਕ ਟਨ ਕਣਕ ਦੀ ਖਰੀਦ ਕੀਤੀ ਜਾ ਚੁੱਕੀ ਹੈ ਅਤੇ ਇਸ ਦੌਰਾਨ ਤੀਹ ਹਜ਼ਾਰ ਸਤੱਤਰ ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਟ ਵਿੱਚੋਂ ਹੁਣ ਤੱਕ ਕਿਸਾਨਾਂ ਨੂੰ ਪੱਚੀ ਹਜ਼ਾਰ ਤਿੰਨ ਸੌ ਸਤਾਸੀ ਕਰੋੜ ਅੱਠ ਲੱਖ ਰੁਪਏ ਜਾਰੀ ਕਰ ਦਿੱਤੇ ਗਏ ਹਨ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨੇ ਦੱਸਿਆ ਕਿ ਪੰਜਾਬ ਮੰਡੀ ਬੋਰਡ ਵੱਲੋਂ ਕਿਸਾਨਾਂ, ਆੜ੍ਹਤੀਆਂ ਤੇ ਮਜ਼ਦੂਰਾਂ ਦੀਆਂ ਸੁਵਿਧਾਵਾਂ ਨੂੰ ਮੁੱਖ ਰੱਖਦੇ ਹੋਏ ਮੰਡੀ ਵਿੱਚ ਖਰੀਦ ਕਾਰਜਾਂ ਨੂੰ ਨੇਪਰੇ ਚਾੜ੍ਹਨ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਦਾ ਨਤੀਜਾ ਹੈ ਕਿ ਮੰਡੀਆਂ ਵਿੱਚ ਕਣਕ ਦੀ ਖਰੀਦ ਦੇ ਕਾਰਜਾਂ ਨੂੰ ਬਿਨਾਂ ਕਿਸੇ ਸਮੱਸਿਆ ਤੋਂ ਪੂਰਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਮੰਡੀ ਬੋਰਡ ਤੇ ਮਾਰਕੀਟ ਕਮੇਟੀਆਂ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਦਿਨ ਰਾਤ ਜੀ ਜਾਨ ਲਗਾ ਕੇ ਪੂਰੀ ਤਨਦੇਹੀ ਨਾਲ ਕੰਮ ਕੀਤਾ ਗਿਆ ਹੈ, ਤਾਂ ਹੀ ਇੰਨਾ ਵੱਡਾ ਕੰਮ ਬਹੁਤ ਹੀ ਥੋੜ੍ਹੇ ਸਮੇਂ ਵਿੱਚ ਨਿਰਵਿਘਨ ਨੇਪਰੇ ਚੜ੍ਹ ਸਕਿਆ ਹੈ, ਜਿਸ ਨਾਲ ਕਿਸਾਨਾਂ, ਮਜ਼ਦੂਰਾਂ ਅਤੇ ਆੜ੍ਹਤੀਆਂ ਨੂੰ ਮੰਡੀਆਂ ਵਿੱਚ ਸਹੂਲਤਾਂ ਦਿੱਤੀਆਂ ਜਾ ਸਕੀਆਂ ਹਨ ਅਤੇ ਕਿਸੇ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਿਆ। ਸ਼ਰਾਬ ਘੁਟਾਲੇ ਵਿੱਚ ਗ੍ਰਿਫਤਾਰ ਆਪ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਕੋਈ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਸੁਪਰੀਮ ਕੋਰਟ ਵਿੱਚ ਇਸ ਮਾਮਲੇ ਸੰਬੰਧੀ ਸੁਣਵਾਈ ਹੋਈ ਅਤੇ ਇਹ ਕਿਆਸ ਲਗਾਏ ਜਾ ਰਹੇ ਸਨ ਕਿ ਉਹਨਾਂ ਨੂੰ ਜ਼ਮਾਨਤ ਮਿਲ ਜਾਵੇਗੀ, ਪਰ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਵੀਹ ਮਈ ਤੱਕ ਵਧਾ ਦਿੱਤੀ ਹੈ। ਦੱਸ ਦਈਏ ਕਿ ਦਿੱਲੀ ਸ਼ਰਾਬ ਘੋਟਾਲੇ ਵਿੱਚ ਜੇਲ੍ਹ ਵਿੱਚ ਬੰਦ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਦੀ ਅੰਤਰਿਮ ਜ਼ਮਾਨਤ ਪਟੀਸ਼ਨ ਤੇ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ, ਪਰ ਸੁਣਵਾਈ ਦੇ ਬਾਅਦ ਸੁਪਰੀਮ ਕੋਰਟ ਦੀ ਬੈਂਚ ਬਿਨਾਂ ਕੋਈ ਹੁਕਮ ਦਿੱਤੇ ਉੱਠ ਗਈ। ਹੁਣ ਸੁਪਰੀਮ ਕੋਰਟ ਦੀ ਬੈਂਚ ਵੀਰਵਾਰ ਜਾਂ ਫਿਰ ਅਗਲੇ ਹਫ਼ਤੇ ਕੇਜਰੀਵਾਲ ਦੀ ਪਟੀਸ਼ਨ ਤੇ ਹੁਕਮ ਪਾਸ ਕਰ ਸਕਦੀ ਹੈ। ਪੰਜਾਬ 'ਚ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਲਈ ਨਾਮਜ਼ਦਗੀਆਂ ਦੀ ਸ਼ੁਰੂਆਤ ਕੱਲ੍ਹ ਤੋਂ ਹੋ ਗਈ ਹੈ। ਇਸ ਦੀ ਆਖਰੀ ਤਰੀਕ ਚੌਦਾਂ ਮਈ ਰੱਖੀ ਗਈ ਹੈ। ਇਸ ਦੇ ਨਾਲ ਹੀ ਕਾਂਗਰਸ ਵੱਲੋਂ ਪੰਜਾਬ ਦੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਵੇਰਵਾ ਜਾਰੀ ਕੀਤਾ ਗਿਆ ਹੈ। ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ, ਡਾਕਟਰ ਧਰਮਵੀਰ ਗਾਂਧੀ ਪਟਿਆਲਾ ਤੋਂ ਅੱਠ ਮਈ ਨੂੰ, ਕੁਲਵੀਰ ਸਿੰਘ ਜੀਰਾ ਖਡੂਰ ਸਾਹਿਬ ਤੋਂ ਨੌ ਮਈ ਨੂੰ, ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ, ਚਰਨਜੀਤ ਸਿੰਘ ਚੰਨੀ ਜਲੰਧਰ ਤੋਂ, ਯਾਮਿਨੀ ਗੋਮਾਰ ਹੁਸ਼ਿਆਰਪੁਰ ਤੋਂ, ਡਾਕਟਰ ਅਮਰ ਸਿੰਘ ਫਤਿਹਗੜ੍ਹ ਸਾਹਿਬ ਤੋਂ, ਅਮਰਜੀਤ ਸਿੰਘ ਸਾਬਕੋ ਫਰੀਦਕੋਟ ਤੋਂ, ਜੀਤ ਮਹਿੰਦਰਜੀਤ ਸਿੰਘ ਸਿੱਧੂ ਬਠਿੰਡਾ ਤੋਂ ਦਸ ਮਈ ਨੂੰ, ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਗਿਆਰਾਂ ਮਈ ਨੂੰ ਅਤੇ ਵਿਜੇ ਇੰਦਰ ਸਿੰਗਲਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੇਰਾਂ ਮਈ ਨੂੰ ਨਾਮਜ਼ਦਗੀ ਕਾਗਜ਼ ਦਾਖਲ ਕਰਨਗੇ। ਬਠਿੰਡਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੋਕ ਸਭਾ ਚੋਣਾਂ ਵਿਚਾਲੇ ਪੰਜਾਬ ਭਾਜਪਾ ਨੂੰ ਵੱਡਾ ਝਟਕਾ ਲੱਗਾ ਹੈ। ਪਾਰਟੀ ਦੇ ਜ਼ਿਲ੍ਹਾ ਬਠਿੰਡਾ ਪ੍ਰਧਾਨ ਅਤੇ ਹਲਕਾ ਤਲਵੰਡੀ ਸਾਬੋ ਦੇ ਇੰਚਾਰਜ ਰਵੀਪ੍ਰੀਤ ਸਿੰਘ ਸਿੱਧੂ ਨੇ ਜ਼ਿਲ੍ਹਾ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਪਾਰਟੀ ਛੱਡ ਦਿੱਤੀ ਹੈ। ਰਵੀਪ੍ਰੀਤ ਸਿੰਘ ਸਿੱਧੂ ਨੇ ਆਪਣੇ ਅਹੁਦਿਆਂ ਅਤੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਣਗੇ। ਦੱਸ ਦਈਏ ਕਿ ਇਸ ਦਾ ਸਿੱਧਾ ਫਾਇਦਾ ਹਰਸਿਮਰਤ ਕੌਰ ਬਾਦਲ ਦੀ ਚੋਣ ਮੁਹਿੰਮ ਨੂੰ ਮਿਲੇਗਾ, ਕਿਉਂਕਿ ਰਵੀਪ੍ਰੀਤ ਸਿੰਘ ਬਠਿੰਡਾ ਦਿਹਾਤੀ ਇਲਾਕੇ ਵਿੱਚ ਚੰਗਾ ਪ੍ਰਭਾਵ ਰੱਖਦੇ ਹਨ। ਜਿਵੇਂ ਜਿਵੇਂ ਇੱਕ ਜੂਨ ਨੇੜੇ ਆ ਰਹੀ ਹੈ, ਉੱਥੇ ਹੀ ਪਾਰਟੀਆਂ ਵੱਲੋਂ ਜਿੱਤ ਲਈ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ ਤੇ ਨਾਲ ਹੀ ਉਮੀਦਵਾਰਾਂ ਵੱਲੋਂ ਅਸਤੀਫਿਆਂ ਦਾ ਦੌਰ ਜਾਰੀ ਹੈ। ਬੀਤੇ ਦਿਨੀ ਵੱਧ ਤੋਂ ਵੱਧ ਤਾਪਮਾਨ ਤਰਤਾਲੀ ਡਿਗਰੀ ਸੈਲਸੀਅਸ ਦੇ ਨੇੜੇ ਪਹੁੰਚ ਗਿਆ ਹੈ। ਲੁਧਿਆਣਾ ਤੇ ਫਾਜ਼ਿਲਕਾ ਸਭ ਤੋਂ ਗਰਮ ਰਹੇ ਹਨ। ਇੱਥੇ ਵੱਧ ਤੋਂ ਵੱਧ ਤਾਪਮਾਨ ਬਿਆਲੀ ਪੁਆਇੰਟ ਅੱਠ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ, ਜੋ ਆਮ ਨਾਲੋਂ ਤਿੰਨ ਡਿਗਰੀ ਸੈਲਸੀਅਸ ਵੱਧ ਸੀ। ਪਟਿਆਲਾ, ਪਠਾਨਕੋਟ, ਬਠਿੰਡਾ ਅਤੇ ਅੰਮ੍ਰਿਤਸਰ ਵਿੱਚ ਵੀ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਅਤੇ ਮੌਸਮ ਵਿਭਾਗ ਅਨੁਸਾਰ ਹੁਣ ਇੱਕ ਨਵਾਂ ਪੱਛਮੀ ਗੜਬੜੀ ਨੌ ਮਈ ਤੋਂ ਸਰਗਰਮ ਹੋਣ ਜਾ ਰਹੀ ਹੈ ਅਤੇ ਕੁਝ ਜ਼ਿਲ੍ਹਿਆਂ ਵਿੱਚ ਬੂੰਦਾਬਾਂਦੀ ਅਤੇ ਤੇਜ਼ ਹਵਾਵਾਂ ਚੱਲ ਸਕਦੀਆਂ ਹਨ। ਨੌ ਮਈ ਨੂੰ ਸਰਗਰਮ ਹੋਣ ਵਾਲੀ ਪੱਛਮੀ ਗੜਬੜੀ ਗਰਮੀ ਦੇ ਅਸਰ ਨੂੰ ਤਿੰਨ ਦਿਨਾਂ ਲਈ ਘੱਟ ਕਰੇਗੀ। ਮੌਸਮ ਵਿੱਚ ਹੋਣ ਵਾਲੇ ਇਸ ਬਦਲਾਅ ਨਾਲ ਤਾਪਮਾਨ ਵਿੱਚ ਵੀ ਗਿਰਾਵਟ ਆਵੇਗੀ। ਦਸ ਮਈ ਨੂੰ ਕਈ ਜ਼ਿਲ੍ਹਿਆਂ ਵਿੱਚ ਮੀਂਹ ਪੈ ਸਕਦਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮੁਖੀ ਡਾਕਟਰ ਪਵਨੀਤ ਕਿੰਗਰ ਨੇ ਕਿਸਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਦੋ ਦਿਨ ਮੌਸਮ ਸਾਫ਼ ਰਹੇਗਾ, ਫਸਲਾਂ ਦੀ ਵਾਢੀ ਜਲਦੀ ਕਰ ਲਿਓ ਕਿਉਂਕਿ ਅੱਗੇ ਮੀਂਹ ਪੈਣ ਦੀ ਸੰਭਾਵਨਾ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਕਾਂਗਰਸ ਵੱਲੋਂ ਫਿਰੋਜ਼ਪੁਰ ਤੋਂ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਕਾਂਗਰਸ ਨੇ ਅਕਾਲੀ ਦਲ ਦੇ ਹੀ ਪੁਰਾਣੇ ਚਿਹਰੇ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਦਿੱਤੀ ਹੈ। ਘੁਬਾਇਆ ਨੇ ਸਾਲ ਦੋ ਹਜ਼ਾਰ ਇੱਕੀ ਵਿੱਚ ਅਕਾਲੀ ਦਲ ਛੱਡ ਕੇ ਕਾਂਗਰਸ ਜੁਆਇਨ ਕਰ ਲਈ ਸੀ। ਇਸ ਦੇ ਨਾਲ ਹੀ ਕਾਂਗਰਸ ਨੇ ਸਾਰੀਆਂ ਤੇਰਾਂ ਸੀਟਾਂ ਤੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਸੀ। ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਜਗਜੀਤ ਸਿੰਘ ਕਾਕਾ ਬਰਾੜ ਆਪਣਾ ਉਮੀਦਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਬਕਾ ਮੈਂਬਰ ਪਾਰਲੀਮੈਂਟ ਸਵਰਗੀ ਸਰਦਾਰ ਜੋਰਾ ਸਿੰਘ ਮਾਨ ਦੇ ਬੇਟੇ ਨਰਦੇਵ ਸਿੰਘ ਬੋਬੀ ਮਾਨ ਨੂੰ ਆਪਣਾ ਉਮੀਦਵਾਰ ਬਣਾਇਆ ਜਾ ਚੁੱਕਿਆ ਹੈ। ਬਹੁਜਨ ਸਮਾਜ ਪਾਰਟੀ ਵੱਲੋਂ ਸੁਰਿੰਦਰ ਕੰਬੋਜ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ। ਲੋਕ ਸਭਾ ਸੀਟ ਭਾਜਪਾ ਤੇ ਆਲ ਇੰਡੀਆ ਕਾਂਗਰਸ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰਨਾ ਬਾਕੀ ਸੀ, ਪਰ ਕਾਂਗਰਸ ਹਾਈਕਮਾਨ ਨੇ ਸ਼ੇਰ ਸਿੰਘ ਘੁਬਾਇਆ ਨੂੰ ਫਿਰੋਜ਼ਪੁਰ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ, ਜਿਸ ਨਾਲ ਮੁਕਾਬਲਾ ਹੁਣ ਜ਼ੋਰ ਅਜ਼ਮਾਈ ਵਾਲਾ ਬਣ ਗਿਆ ਹੈ।
ਕੱਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜੇ ਤੇ ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ, ਰੋਈ ਜਾਂਦੀ ਸੀ। ਆ ਗਿਆ ਰੋਣਾ ਆ ਗਿਆ। ਹਜੇ ਤਾਂ ਬੀਬਾ ਥੋੜਾ ਜਿਹਾ ਸਬਰ ਕਰ ਤੂੰ, ਚਾਰ ਜੂਨ ਨੂੰ ਦੇਖੀ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰਨਗੇ। ਮੇਰੀ ਕੋਈ ਔਕਾਤ ਨਹੀਂ ਇਹਨਾਂ ਨੂੰ ਰਵਾਉਣ ਦੀ, ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ, ਤੁਹਾਡੇ ਸਿਰ ਤੇ ਹੋ ਰਿਹਾ। ਬੜਾ ਗੁੱਸਾ ਹੈ, ਬੜਾ ਗੁੱਸਾ ਮੇਰੇ ਦਿਲ 'ਚ ਇਹਨਾਂ ਪ੍ਰਤੀ। ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠੇ ਹੋਏ ਤੁਹਾਡੇ ਖੂਨ ਨਾਲ। ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ, ਤੇ ਜਿਹੜਾ ਸੀਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ। ਆਮ ਲੋਕਾਂ ਦੇ ਖੂਨ ਨਾਲ ਮਹਿਲ ਉਸਾਰੇ ਨੇ। ਬਸ ਉਹਦਾ ਮੈਂ ਕਾਗਜ਼ ਉਹਦੇ ਭਾਲ ਲਏ। ਹਰੇਕ ਕਮਰੇ ਦੇ ਪਿੱਛੇ ਪੂਲ ਹੈ, ਹਰੇਕ ਕਮਰੇ ਦਾ ਅਲੱਗ ਪੂਲ ਹੈ, ਸਵਿਮਿੰਗ। ਸੱਤ ਲੱਖ ਰੁਪਇਆ ਇੱਕ ਰਾਤ ਦਾ ਕਿਰਾਇਆ ਹੈ, ਸੱਤ ਲੱਖ ਰੁਪਈਆ ਇੱਕ ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਸੱਤ ਲੱਖ ਕਮਾਉਂਦੇ ਦੀ। ਆਪਾਂ ਇਕੱਠੇ ਵੀਹ ਹਜ਼ਾਰ ਰੁਪਈਆ ਨਹੀਂ ਦੇਖਿਆ ਗਰੀਬਾਂ ਨੇ, ਤੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਵਿਲਾਸ। ਹੁਣ ਕਾਗਜ਼ ਥਿਆ ਗਏ ਉਹਦੇ, ਬਿਜਲੀਆਂ ਬੁਜਲੀਆਂ ਮਾਫ ਕਰਾ ਰੱਖੀਆਂ ਸਾਰੀਆਂ ਹੀ, ਹੁਣ ਕਾਗਜ਼ ਥਿਆ ਗਏ ਸਤੌਜ ਵਾਲੇ ਨੂੰ। ਹੁਣ ਤੁਸੀਂ ਦੇਖਿਓ ਉੱਥੇ ਆਪਾਂ ਸਕੂਲ ਬਣਾ ਦੇਣਾ, ਔਰ ਸਕੂਲ ਦਾ ਸਕੂਲ ਦਾ ਨਾਰਾ ਵੀ ਬਹੁਤ ਵਧੀਆ ਸੋਚ ਲਿਆ ਆਪਾਂ। ਉਹ ਸਕੂਲ ਦੀ ਪ੍ਰਮੋਸ਼ਨ ਕਰਾਂਗੇ, ਉਹ ਸਕੂਲ ਦੀ ਐਡ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਦੇ ਪਿੱਛੇ ਪੂਲ।
ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰ, ਦੇਖਿਆ ਜਾਓ ਤੁਸੀਂ। ਇਹਨਾਂ ਨੇ ਸਮਝਿਆ ਕੀ ਹੈ ਪੰਜਾਬ ਨੂੰ? ਆਪਦੀ ਪ੍ਰਾਪਰਟੀ ਸਮਝ ਲਿਆ, ਇਹਨਾਂ ਦੇ ਬਾਪ ਦੀ ਜ਼ਗੀਰ ਹੈ, ਲੈ ਜਾਣਗੇ ਨਾਲ। ਸਾਨੂੰ ਮਲੰਗ ਦੱਸਦੇ ਆ ਇਹ ਕਿ ਆਮ ਆਦਮੀ ਪਾਰਟੀ ਵਾਲੇ ਤਾਂ ਮਲੰਗ ਨੇ। ਹਾਂ ਭਾਈ ਮਲੰਗ ਆ। ਉਹ ਭਾਈ ਤੁਸੀਂ ਰਜਵਾੜੇ ਬਣ ਕੇ ਲੁੱਟ ਕੇ, ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ। ਪਰ ਜਦੋਂ ਮਲੰਗ ਕਿਤੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕੋਈ ਫੈਸਲਾ ਲੈ ਲੈਣ, ਫਿਰ ਮਿੱਤਰਾ ਤੇਰੇ ਵਰਗੇ ਰਜਵਾੜੇ ਵੀ ਬਚਦੇ ਨਹੀਂ ਹੁੰਦੇ ਫਿਰ। ਸੋ ਬਠਿੰਡੇ ਆਇਓ, ਪਹਿਲਾਂ ਸ਼ਹਿਰ ਤੁਸੀਂ ਝਾੜੂ ਚਲਾਇਆ, ਇਸ ਵਾਰ ਲੋਕ ਸਭਾ ਝਾੜੂ ਚਲਾ ਦੋ। ਨੌ ਦੇ ਨੌ ਐਮਐਲਏ ਆਪਣੇ ਨੇ। ਮੇਰੇ ਵੀਰੋ, ਮੈਨੂੰ ਪੱਤਰਕਾਰ ਕਹਿੰਦੇ ਆਪਨੇ ਲੁਧਿਆਣਾ ਆਪਣਾ ਪੰਜਾਬ में और दिल्ली में ये बीजेपी की आंधी को कैसे रोका? ਮੈਂ ਕਿਹਾ ਇਹ 'ਚ ਕਿਹੜੀ ਵੱਡੀ ਗੱਲ ਆਈ। ਮੈਂ ਕਿਹਾ बताइए कैसे रोका दिल्ली और पंजाब में बीजेपी जीत नहीं पाई। ਮੈਂ ਕਿਹਾ ਕੋਈ ਖਾਸ ਵੱਡੀ ਗੱਲ ਨਹੀਂ। ਮੈਂ ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਜੀ ਕਮਲ ਦਾ ਫੁੱਲ ਹੈ। ਮੈਂ ਕਿਹਾ ਸਾਡਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਝਾੜੂ ਹੈ ਜੀ। ਮੈਂ ਕਿਹਾ ਜੀ ਕਮਲ ਦਾ ਫੁੱਲ ਕਿੱਥੇ ਉੱਗਦਾ? ਕਹਿੰਦੇ ਚਿੱਕੜ 'ਚ। ਮੈਂ ਕਿਹਾ ਝਾੜੂ ਕੀ ਕੰਮ ਕਰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਜੀ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ, ਦਿੱਲੀ ਤੇ ਪੰਜਾਬ 'ਚ ਕਮਲ ਉੱਗੇ ਹੀ ਨਹੀਂ। ਸੋ ਵੀਰੋ, ਉਹ ਝਾੜੂ ਫੇਰਨਾ ਇਹਨਾਂ ਨੂੰ ਜ਼ਿੰਦਗੀ ਭਰ ਯਾਦ ਰਹੇ।
ਦੇਖੋ, ਜਿਹੜਾ ਇਨਸਾਨ, ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਹੈ ਕਿ ਜੋ ਹੈ, ਮੈਂ ਨਹੀਂ ਕਿਹਾ ਜੋ ਹੋ ਤਾਂ ਪਰਮਾਤਮਾ ਹੀ ਕਰਦਾ, ਪਰ ਕਿੱਥੋਂ ਕਿੱਥੇ ਪਹੁੰਚ ਗਿਆ ਉਹ ਤਾਂ ਪਾਰਟੀ ਕਰਦੀ ਹੈ ਨਾ। ਕਿ ਮਜੀਠੀਆ ਸਾਹਿਬ ਨਾਲ ਲੱਗ ਕੇ ਇਕੱਲੇ ਉਹ ਚੱਤਰ ਹੋ ਸਕਦਾ, ਇਹਦਾ ਹਜ਼ਾਰਾਂ ਲੋਕ ਹੈਗੇ। ਤੇ ਅੱਜ ਉਹ ਸੋਚਦਾ ਕਿ ਸਾਰਿਆਂ ਨੂੰ ਬਲੈਕਮੇਲ ਕਰ ਲੈ। ਆ ਉੱਥੇ ਸੋ ਮੈਂ ਕਿਤੇ ਟੇਪ ਤੇ ਸੁਣਿਆ ਸੀ, ਕਹਿੰਦਾ ਮੇਰੇ ਟੈਲੀਫੋਨ ਨਹੀਂ ਚੱਕਦੇ। ਉਹ ਕਾਰਨ ਦੱਸਾਂ ਕੀ ਹੈ? ਰਾਤ ਨੂੰ ਪਤਾ ਤੁਹਾਨੂੰ ਸਾਰਿਆਂ ਨੂੰ ਪਤਾ ਕਿਹੜੇ ਮੂਡ ਚ ਹੁੰਦਾ ਉਹ ਹੈ। ਰਾਤ ਨੂੰ ਫਿਰ ਗਿਆਰਾਂ ਵਜੇ ਕਰੂੰਗਾ ਫੋਨ, ਮੂਡ ਪਤਾ ਨਹੀਂ ਉਦੋਂ ਦਾ ਜਮਾ ਹੁੰਦਾ ਲੈਵਲ, ਪਤਾ ਨਹੀਂ ਬਿਲਡਿੰਗ ਤੇ ਜਮਾ ਹੁੰਦਾ ਜਿਹੜਾ ਹੁੰਦਾ। ਜਿਹੜਾ ਬੰਦਾ ਉਹ ਮੈਂ ਨਹੀਂ ਪਤਾ ਗੱਲ ਪ੍ਰਧਾਨ ਨਾਲ ਕਰਨੇ ਆ ਪਾਰਟੀ ਦੇ ਜਾਂ ਕਿਸੇ ਬੰਦੇ ਸੀਨੀਅਰ ਨਾਲ ਗੱਲ ਕਰਨਾ ਹੈ। ਅਖੀਰ ਤਾਂ ਸੁਣ ਕੇ ਖੜਾ ਜਾਓ। ਮੈਂ ਤੈਨੂੰ ਸਹੀ ਦੱਸਾਂ, ਪਾਣੀ ਉੱਤੋਂ ਹੀ ਟਪਾਤਾ ਸੀ। ਅਸੀਂ ਬੜੀ ਕੋਸ਼ਿਸ਼ ਕੀਤੀ, ਚਲੋ ਸੁਧਰ ਜੂ, ਸੁਧਰ ਜੂ, ਸੁਧਰ ਜੂ। ਜਦੋਂ ਐ ਜੇ ਬੇਇਨਸਾਫੀ ਕਰਾਈ, ਐ ਜਿਹੀਆਂ ਬੇਇਨਸਾਫੀਆਂ ਕਰਾਈਆਂ, ਜਿਹੜਾ ਮੈਨੂੰ ਆਪ ਦੁੱਖ ਹੁੰਦਾ, ਸਰਦਾਰ ਸਾਹਿਬ ਬੜੇ ਇਹਨਾਂ ਨੂੰ। ਤੁਸੀਂ ਤੁਹਾਨੂੰ ਮੈਂ ਕੀ ਕਿਹਾ ਸੀ? ਮੈਂ ਤੁਹਾਨੂੰ ਆ ਮੇਰੇ ਕੋਲੇ ਆਏ, ਮੇਰੇ ਕੋਲੇ ਆਏ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੈਨੂੰ ਮਾਫ ਕਰਿਓ ਜੋ ਕੰਮ ਉਹ ਕਰਾ ਰਿਹਾ। ਇਹਨਾਂ ਨੂੰ ਆਪ ਮੇਰੇ ਕੋਲੇ ਆਏ, ਹੁਣ ਜਿਹੜਾ ਇਨਸਾਨ ਸੋਚਦਾ ਕਿ ਮੈਂ ਇੱਕ ਬੰਦੇ ਨੂੰ ਕਹੂੰ, ਕਹਿੰਦਾ ਸੀ ਇਹਨੂੰ ਰੱਖ, ਇਹਨੂੰ ਕੱਢੋ ਹੁਣੀ, ਅਗਲੇ ਦਿਨ ਪਤਾ ਨਹੀਂ ਕੀ ਹੁੰਦਾ ਸੀ ਉਹਦੇ ਨਾਲ, ਨਹੀਂ ਹੁਣੀ ਰੱਖੋ। ਕੋਈ ਕੋਈ ਮਰਿਆਦਾ ਹੁੰਦੀ ਹੈ, ਕੋਈ ਕਿਸ ਚੀਜ਼ ਹੁੰਦੀ ਹੈ। ਤੇ ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਗੱਡੀ 'ਚ ਯਾਤਰਾ ਜਾ ਰਿਹਾ ਸੀ, ਸਹੀ ਗੱਲ, ਮੇਰੇ ਕੋਲੇ ਮੇਰਾ ਪੀਏ ਆਇਆ, ਉਹਨੇ ਫੋਨ ਕੱਢਿਆ ਤੇ ਰਾਜਦੀਪ ਨੇ ਮੈਨੂੰ ਫੋਨ ਫੋਨ ਦਿਖਾਇਆ, ਆਮ ਆਦਮੀ ਪਾਰਟੀ ਦੀ ਸਰੂਪਾ ਪਾਉਂਦੇ। ਮੈਂ ਕਿਹਾ ਜੀ ਰੋਕੋ ਰੋਕੋ ਹੈਂ। ਮੈਂ ਕਿਹਾ ਇੱਧਰ ਲੱਡੂ ਪਏ, ਸਾਰਿਆਂ ਨੂੰ ਵੰਡੋ। ਮੈਂ ਕਿਹਾ ਇਹ ਤੋਂ ਵਧੀਆ ਖੁਸ਼ੀ ਦੀ ਗੱਲ ਕੋਈ। ਮੈਂ ਮੈਂ ਜਿੰਨੇ ਲੱਡੂ ਪਏ ਸੀ ਨਾ, ਲੋਕੀ ਕਹਿੰਦੇ ਕਿਉਂ ਵੰਡ ਰਹੇ? ਮੈਂ ਕਿਹਾ ਖਹਿੜਾ ਛੁੱਟਿਆ ਯਾਰ ਇੱਕ ਵਾਰੀ। ਆਹ ਦੇਖੋ, ਆਹ ਮੈਂ ਲੋਡੀ ਲੱਡੂ ਵੰਡਣਾ, ਮੈਂ ਸਾਰੇ ਆਹ ਰਾਜ ਮੈਨੂੰ ਆਹ ਮੇਰੇ ਤੇ ਹੈਰਾਨ, ਕਹਿੰਦੇ ਬੰਦਾ ਛੱਡ ਕੇ ਗਿਆ। ਮੈਂ ਕਿਹਾ ਖਹਿੜਾ ਛੁੱਟਿਆ। ਤੇ ਮੈਂ ਇੰਨਾ ਕਹਿਣਾ ਚਾਹੁੰਦਾ, ਮਜੀਠੀਆ ਸਾਹਿਬ ਤੁਹਾਡੇ ਕੋਲ ਫਿਰ ਵੀ ਆਇਆ ਨਾ, ਮੈਂ ਤੇ ਪ੍ਰੈਜ਼ੀਡੈਂਟ ਕਹਿ ਰਿਹਾ, ਉਹਨੇ ਮੰਨਣਾ ਉਹ ਟਿਕ ਨਹੀਂ ਸਕਦਾ ਉੱਥੇ। ਜੈਦੀਆਂ ਆਦਤਾਂ ਇੱਥੇ ਪਈਆਂ ਨਾ, ਉਹਦਾ ਝੱਲ ਹੀ ਨਹੀਂ ਸਕਦਾ। ਉਹਨੂੰ ਕਿਸੇ ਨੇ ਅਗਲੀ ਵਾਰ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ। ਇੱਥੇ ਤਾਂ ਪ੍ਰਧਾਨ ਨੂੰ ਗੱਲ ਕਰ ਸਕਦਾ ਸੀ, ਮਜੀਠੀਆ ਸਾਹਿਬ ਨੂੰ ਕਰ ਸਕਦਾ, ਜੋਸ਼ੀ ਨੂੰ ਕਰ ਸਕਦਾ, ਉੱਥੇ ਕਿਹੜਾ ਪੁੱਛਦਾ ਕੋਈ? bhagwant mann ਤੁਸੀਂ ਕਹਿੰਦੇ ਇਹਦੀ ਗੱਲ ਸੁਣੂਗਾ? ਉਹ ਆਦਤਾਂ ਪਈਆਂ ਦੂਜੀਆਂ ਨਹੀਂ। ਮੈਂ ਤਾਂ ਉਹੀ ਕਹਿੰਦਾ, ਇਸ ਕਰਕੇ ਮੈਂ ਐਲਾਨ ਕਰਦਾ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈ, ਜਿਹਨੂੰ ਮਰਜ਼ੀ ਲੱਭ ਲੈ, ਮੈਂ ਅੱਜ ਹੀ ਐਲਾਨ ਕਰਦਾ, ਮੈਂ ਨਹੀਂ ਇਹਨੂੰ ਵੰਡਦਾ ਪੂਰੀ ਜ਼ਿੰਦਗੀ। ਹੁਣ ਭਾਵੇਂ ਬੀਜੇਪੀ ਚਲੇ ਜਾਏ, ਭਾਵੇਂ ਕਾਂਗਰਸ, ਮੈਂ ਕਿਹਾ ਨਾਲ ਮਠਾਈ ਦਾ ਡੱਬਾ ਉਸ ਪਾਰਟੀ ਨੂੰ ਭੇਜ ਦਿਆ ਕਰਾਂਗੇ, ਆਇਓ ਤੁਹਾਡੇ ਤੋਂ ਤੁਸੀਂ ਰੱਖ ਲਓ। ਹੋਰ।
ਬਾਦਲ ਸਾਹਿਬ, ਵੈਸੇ ਮੈਨੂੰ ਤਾਂ ਟਮਾਟਰ ਤੇ ਵੀ ਤਰਸ ਹੀ ਆਉਂਦਾ। ਜਿਵੇਂ ਰਾਸ਼ਟਰਪਤੀ ਆਵੇ ਨਾ ਰਸ਼ੀਆ ਦਾ ਪੂਤਨ, ਉਹ ਰਸ਼ੀਅਨ ਭਾਸ਼ਾ ਬੋਲਦਾ ਤੇ ਨਾਲ ਇੱਕ ਟਰਾਂਸਲੇਟਰ ਲਿਆਉਂਦਾ ਬੰਦਾ ਕਿ ਦੱਸਦਾ ਇੱਥੇ ਆ ਕੇ ਕਿ ਇਹ ਕੀ ਕਹਿ ਰਿਹਾ, ਕਿਉਂਕਿ ਉਹ ਆਪਦੀ ਭਾਸ਼ਾ 'ਚ ਬੋਲਦਾ। ਜੇ ਫਰਾਂਸ ਦਾ ਮਕਰੋਨ ਆ ਜੇ ਤੇ ਇੱਕ ਟਰਾਂਸਲੇਟਰ ਲੈ ਕੇ ਆਉਂਦਾ ਜਿਹੜਾ ਉਹਦੀ ਭਾਸ਼ਾ 'ਚ ਦੱਸਦਾ ਕਿ ਇਹ ਕੀ ਕਹਿ ਰਿਹਾ। ਚਾਹੀਦਾ ਤੇ ਟਮਾਟਰ ਨਾਲ ਵੀ ਬੰਦਾ ਕਿਹੇ ਜਾ, ਮੈਨੂੰ ਜਦੇ ਮੂੰਹ ਖੋਲਦਾ ਸਮਝ ਨਹੀਂ ਆਉਂਦੀ ਕੀ ਕੁਝ ਬੋਲ ਜਾਂਦਾ। ਹਿੰਮਤ ਹੈ ਤੁਹਾਡੀ ਕਿ ਬਗੈਰ ਸਮਝੇ ਸੋਚੇ ਫੇਰ ਵੀ ਦੋ ਢਾਈ ਸਾਲ ਤੁਸੀਂ ਉਹਦੇ ਨਾਲ ਕੱਟ ਲਏ ਛਿੰਦੇ। ਇੱਕ ਦਿਨ ਭਾਸ਼ਣ ਦੇਈ ਜਾਵੇ ਅਜਨਾਲੇ 'ਚ, ਸ਼ਾਇਦ ਲੁੱਕ ਪੈਣ ਡਈ ਸੀ, ਮੈਨੂੰ ਲੱਗਦਾ ਚਾਚਾ ਜੀ ਜਰਾਵਰ ਜੀ ਅਜਨਾਲੇ ਦੀ ਗੱਲ ਹੀ ਸੀ ਨਾ, ਜਦੋਂ ਲੁੱਕ ਪੈਣ ਡਈ ਸੀ ਕਹਿੰਦਾ ਆ ਜਾਓ ਆ ਜਾਓ ਅਜਨਾਲੇ ਵਾਲਿਓ ਆ ਜਾਓ। ਤੁਸੀਂ ਕਹਿੰਦਾ ਕਿਹੜਾ ਲੁੱਕ ਵੇਖੀ ਆ, ਅੱਜ ਲੁੱਕ ਪੈਣ ਡਈ ਆ। ਮੈਂ ਕਮਾਲ ਹੋ ਗਈ ਯਾਰ, ਮੰਤਰੀ ਦੇ ਹਾਲ। ਔਰ ਕਾਬਲ ਕਿੰਨਾ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਮੁੱਖ ਮੰਤਰੀ ਨੇ ਇਹਨੂੰ ਜਦੋਂ ਇਹ ਵਜ਼ੀਰ ਬਣਿਆ, ਇਹਦੇ ਕੋਲ ਕਿਹੜੇ ਕਿਹੜੇ ਮਹਿਕਮੇ ਸੀ। ਇੱਕ ਤਾਂ ਪੰਚਾਇਤੀ ਰਾਜ, ਇੱਕ ਐਨੀਮਲ ਹਸਬੰਡਰੀ, ਇੱਕ ਐਗਰੀਕਲਚਰ ਤੇ ਇੱਕ ਐਨ ਆਰ ਆਈ ਮਹਿਕਮਾ। ਜੇ ਐਡਾ ਕਾਬਲ ਸੀ, ਦੋ ਸਾਲ ਦੇ ਅੰਦਰ ਅੰਦਰ ਇਹਦੇ ਤਿੰਨ ਮਹਿਕਮੇ ਝੜ ਗਏ, ਇੱਕ ਐਨ ਆਰ ਆਈ ਵਜ਼ੀਰ ਰਹਿ ਗਿਆ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ। ਮਤਲਬ ਜਿਹਦੀ ਘੁੱਗੀ ਮਾਰਨ ਦੀ ਲੋੜ ਨਹੀਂ, ਦਫ਼ਤਰ 'ਚ ਬਹਿ ਕੇ ਮੱਖੀਆਂ ਹੀ ਮਾਰਦੇ ਆ, ਹੋਰ ਕੋਈ ਬਾਹਲਾ ਕੰਮ ਨਹੀਂ ਰਹਿ ਗਿਆ। ਜੇ ਕਾਬਲ ਹੁੰਦਾ, ਜੇ ਚੰਗਾ ਬੰਦਾ ਹੁੰਦਾ, ਜੇ ਇਹਦੇ ਪਲੇ ਪੱਲੇ ਕੋਈ ਗੁਣ ਹੁੰਦੇ ਤੇ ਕਿਥੇ ਮੁੱਖ ਮੰਤਰੀ ਆਪ ਦੀ ਵਜ਼ਾਰਤ ਤੋਂ ਇਹਦੇ ਮਹਿਕਮੇ ਘਟਾਉਂਦਾ ਕਿ ਇਹਦੇ ਵਧਾਉਂਦਾ? ਮੇਰਾ ਕਹਿਣ ਦਾ ਭਾਵ ਕਿ ਮੁੱਖ ਮੰਤਰੀ ਸਾਹਿਬ ਵੀ ਸਮਝ ਗਏ ਕਿ ਇਹਦੇ ਪੱਲੇ ਕੁਝ ਨਹੀਂ। ਮੈਨੂੰ ਲੱਗਦਾ ਉਹ ਵੀ ਗਲੋਂ ਹੀ ਲਾਹੁਣ ਡਏ ਆ ਹੁਣ ਤਰੀਕੇ।